ਸਰ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਸੋਨੂੰ ਗਰੋਵਰ ਹੈ ਜੀ।
ਕੀ ਗੱਲਬਾਤ ਹੋਈ ਹੈ? ਕੀ ਡੈੱਡ ਬੋਡੀ ਲੈ ਕੇ ਆਏ ਹੋ?
ਇੱਕ ਡੈੱਡ ਬੋਡੀ ਗੁਮਜਾਲ ਟੈਲਾਂ ਤੋਂ ਮਿਲੀ ਹੈ ਜੀ, ਜੋ ਕਿ ਉਹਦੀ ਪਛਾਣ ਹੋਣ ਹੋਈ ਹੈ ਜੀ, ਪ੍ਰੇਮ ਕੁਮਾਰ ਨਾਮ ਦਾ ਜੀ, ਅਜੀਮਗੜ੍ਹ ਤੋਂ ਦਾ।
ਹੂੰ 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 ਅਜੀਮਗੜ੍ਹ ਦਾ।
ਹਾਂਜੀ ਹਾਂਜੀ।
ਅੱਛਾ, ਕਿਵੇਂ ਡੈੱਡ ਬੋਡੀ ਕਿਸ ਹਾਲਾਤਾਂ 'ਚ ਸੀ? ਕੀ ਲ- ਤੁਹਾਨੂੰ ਸੂਚਨਾ ਮਿਲੀ ਸੀ?
ਸਵੇਰੇ ਪ੍ਰਧਾਨ ਜੀ ਦਾ ਫੋਨ ਆਇਆ ਜਿਹੜਾ ਚੜਾਏ ਦੇ ਨਰਸੇਵਾ ਤੋਂ ਵੀ ਇਸ ਤਰ੍ਹਾਂ ਕਰਕੇ ਕੋਈ ਡੈੱਡ ਬੋਡੀ ਗੁਮਜਾਲ ਟੈਲਾਂ 'ਤੇ ਹੈਗੀ ਹੈ।
ਹੂੰ।
ਅਸੀਂ ਮੈਂ ਬਿੱਟੂ ਜੀ ਦਾ ਗਏ ਉੱਥੇ ਮੌਕੇ 'ਤੇ ਡੈੱਡ ਬੋਡੀ ਉਹ ਇੱਕ ਪਜਾਮਾ ਪਾਇਆ ਸੀ, ਇੱਕ ਬਨੈਣ ਪਾਈ ਸੀ ਜੀ।
ਕੀ ਗੱਲਬਾਤ ਕੀ ਹੋਈ ਹੈ? ਕੀ ਲੱਗਦੇ ਸੀ ਤੁਹਾਡੇ? ਕੀ ਨਾਂ ਹੈ ਇਹਨਾਂ ਦਾ?
ਜੀ, ਉਹ ਮੇਰੇ ਸਹੁਰੇ ਸੀਗੇ ਅਤੇ ਪ੍ਰੇਮ ਕੁਮਾਰ ਜੀ ਨਾਂ ਹੈ, ਸਨ ਆਫ ਆਸਾਰਾਮ।
ਹੂੰ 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 ਹੂੰ
ਅਤੇ ਕੱਲ੍ਹ ਦੁਪਹਿਰੇ ਤਿੰਨ ਵਜੇ ਨਿਕਲੇ ਸੀ ਘਰੋਂ।
ਹੂੰ ਹੂੰ
ਡਰਿੰਕ ਇਹਨਾਂ ਦੀ ਥੋੜ੍ਹੀ ਜ਼ਿਆਦਾ ਹੋਈ ਸੀਗੀ ਅਤੇ ਬਾਹਰ ਨਿਕਲ ਗਏ ਕਿਤੇ, ਪ ਪਤਾ ਘਰੇ ਦੱਸ ਕੇ ਤਾਂ ਗਏ ਨਹੀਂ ਗੇ।
ਹੂੰ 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 ਹੂੰ
ਅਤੇ ਉਹ ਤੋਂ ਬਾਅਦ ਘਰਦਿਆਂ ਨੇ ਇਗਨੋਰ ਕਰਤਾ ਕਿ ਕੋਈ ਗੱਲ ਨਹੀਂ, ਆ ਸ਼ਾਮ ਨੂੰ ਆ ਜਾਣਗੇ।
ਆ ਜਾਣਗੇ। ਹੂੰ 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 ਅੱਛਾ।
ਕਿਉਂ ਘਰੇ ਕੋਈ ਝਗੜਾ ਵਗੈਰਾ ਉਹ ਤਾਂ ਗੱਲ ਹੈ ਨਹੀਂ ਸੀਗੀ, ਨੋਰਮਲ ਸੀਗੇ।
ਹੂੰ ਹੂੰ ਅੱਛਾ।
ਤਾਂ ਕਰਕੇ ਘਰਦੇ ਸੋਚਦੇ ਸ਼ਾਮ ਨੂੰ ਆ ਜਾਣਗੇ, ਪਰ ਸ਼ਾਮ ਨੂੰ ਮੁੜੇ ਨਹੀਂ ਗੇ। ਅਤੇ ਸ਼ਾਮ ਨੂੰ ਫਿਰ ਇੱਕ ਦੋ ਥਾਂ ਇੱਧਰ ਉੱਧਰ ਭਾਲਿਆ ਇਹਨਾਂ ਨੂੰ, ਮਿਲੇ ਨਹੀਂ ਗੇ।
ਹੂੰ ਹੂੰ
ਅਤੇ ਉਹ ਤੋਂ ਬਾਅਦ ਸਵੇਰੇ ਦੇ ਫਿਰ ਭਾਲੀ ਜਾਂਦੇ ਹਾਂ।
ਹੂੰ ਹੂੰ
ਸਵੇਰੇ ਮੈਨੂੰ ਫੋਨ ਆਇਆ, ਮੈਂ ਵੀ ਇੱਥੇ ਆ ਗਿਆ। ਅਤੇ ਉਹ ਤੋਂ ਬਾਅਦ ਅਸੀਂ ਫਿਰ ਪ੍ਰੈਸ ਨੂੰ ਜਿਵੇਂ ਫੋਟੋ ਇਹਨਾਂ ਦੀ ਭੇਜੀ ਹੈ।
ਹੂੰ ਹੂੰ
ਫੋਟੋ ਭੇਜਣ ਤੋਂ ਬਾਅਦ ਸਾਨੂੰ ਵਾਪਸ ਉਹਨਾਂ ਨੇ ਬੋਡੀ ਦੀ ਫੋਟੋ ਜਿਹੜੀ ਸੈਂਡ ਕੀਤੀ ਹੈ।
ਹੂੰ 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 ਹੂੰ
ਬੋਡੀ ਦੀ ਸੈਂਡ ਕੀਤੀ ਸਾਨੂੰ ਫੋਟੋ ਤਾਂ ਸਾਨੂੰ ਥੋੜ੍ਹਾ ਪਤਾ ਲੱਗਿਆ। ਇਸੇ ਪਿੱਛੇ ਅਸੀਂ ਇੱਥੇ ਆ ਕੇ ਫਿਰ ਬੋਡੀ ਦੀ ਪਛਾਣ ਕੀਤੀ ਹੈ।
ਕਿੰਨੀ ਉਮਰ ਕਿੰਨੀ ਹੈ? ਬੱਚੇ ਕਿੰਨੇ?
ਉਮਰ ਉਮਰ ਹੈਗੀ ਹੈ ਜੀ ਪੰਜਾਹ ਤੋਂ ਪਚਪਨ ਲਗਭਗ ਹੈ ਇਹਨਾਂ ਦੀ।
ਹੂੰ ਹੂੰ ਬੱਚੇ
ਅਤੇ ਬੱਚੇ ਹੈਗੇ ਆ ਜੀ ਤਿੰਨ ਕੁੜੀਆਂ ਅਤੇ ਦੋ ਮੁੰਡੇ।
ਕਿ ਦਾਰੂ ਕੱਲ੍ਹ ਜ਼ਿਆਦਾ ਕਿਉਂ ਪੀਣ ਦਾ ਕਾਰਨ? ਕੋਈ ਸਸਤੀ ਦਾ?
ਕਾਰਨ ਨਹੀਂ, ਵੈਸੇ ਸਿਸਟਮ ਵੈਸੇ ਤਾਂ ਡਰਿੰਕ ਰੋਜ਼ ਦੀ ਰੂਟੀਨ ਦੀ ਕਰਦੇ ਹੈ ਅਤੇ ਨੋਰਮਲੀ ਕੱਲ੍ਹ ਹੋ ਸਕਦਾ ਸਸਤੀ ਹੋਣ ਕਰਕੇ ਪੀ ਪੀਤੀ ਹੋਣੀ ਹੈ।
ਹੂੰ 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 ਹੂੰ
ਅਤੇ ਉਹ ਕੋਈ ਖਾਸ ਲੜ ਲੜਾਈ ਝਗੜਾ ਵੈਸੀ ਕੋਈ ਗੱਲ ਹੈ ਨਹੀਂ ਗੀ, ਨਹੀਂ ਨੋਰਮਲੀ ਸੀਗੇ।
ਕੋਈ ਗੱਲ ਨਹੀਂ ਸੀ।
ਅੱਜ ਇਤਲਾਹ ਮਿਲੀ ਸੀ ਨਰ ਸੇਵਾ ਨਰਾਇਣ ਸੇਵਾ ਤੋਂ ਵੀ ਇੱਕ ਉੱਥੇ ਡੈੱਡ ਬੋਡੀ ਗਮਜਾਲ ਟਾਈਲਾਂ ਤੇ ਪਈ ਹੈ ਪਾਣੀ ਵਿੱਚ। ਉਹਨੂੰ ਆ ਕੇ ਨਰ ਸੇਵਾ ਨਰਾਇਣ ਸੇਵਾ ਦੀ ਮਦਦ ਨਾਲ ਕਢਵਾਇਆ ਜੀ। ਬੰਦੇ ਦੀ ਉਮਰ ਕਰੀਬ ਇਹਦੀ ਸੰਤਾਲੀ ਅਠਤਾਲੀ ਸਾਲ ਹੈ। ਸਰੀਰ ਇਹਦਾ ਭਰਮਾ ਹੈ, ਸਿਰ ਤੋਂ ਵਾਲ ਉੱਡੇ ਹੈ, ਬਾਕੀ ਸਰੀਰ ਤੇ ਕੋਈ ਚੋਟ ਹੈ ਨਹੀਂ। ਇਹਨੂੰ ਬਹੱਤਰ ਘੰਟਿਆਂ ਵਾਸਤੇ ਸਿਵਲ ਹਸਪਤਾਲ ABOHAR ਮੋਰਚਰੀ 'ਚ ਰਖਵਾ ਰਹੇ ਹਾਂ। ਸ਼ਨਾਖਤ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਜੇ ਸ਼ਨਾਖਤ ਹੋ ਗਈ ਤਾਂ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।